ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੇ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਤਿੰਨ ਦਿਨਾਂ ਦੀ ਕਰਾਂਗੇ, ਯਾਨੀ ਕਿ ਇਕੱਤੀ ਮਾਰਚ ਤੱਕ ਮੌਸਮ ਪੰਜਾਬ ਦਾ ਔਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਤੁਹਾਨੂੰ ਸਿੱਧਾ ਚੱਲਦੇ ਹਾਂ ਤੇ ਲਗਭਗ ਸਵੇਰ ਦੇ ਦਸ ਵਜਣ ਜਾ ਰਹੇ ਨੇ ਜੀ ਤੇ ਅਠਾਈ ਮਾਰਚ ਦੀ ਅੱਜ ਸਵੇਰ ਹੈ। ਜੇਕਰ ਆਪਾਂ ਗੱਲ ਕਰੀਏ ਪੰਜਾਬ ਦੀ, ਹਰਿਆਣਾ, ਰਾਜਸਥਾਨ, ਤਿੰਨਾਂ ਸੂਬਿਆਂ ਦੇ ਵਿੱਚ ਦੇਖ ਸਕਦੇ ਹਾਂ ਮੌਸਮ ਇਸ ਵੇਲੇ ਬਿਲਕੁਲ ਸਾਫ਼ ਬਣਿਆ ਹੋਇਆ, ਧੁੱਪ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਲੱਗ ਰਹੀ ਹੈ। ਸਿਸਟਮ ਤੇ ਆਵਾਂਗੇ। ਸਿਸਟਮ ਇੱਕ ਬੀਤੇ ਅਠਤਾਲੀ ਘੰਟਿਆਂ ਤੋਂ ਪ੍ਰਭਾਵਿਤ ਕਰ ਰਿਹਾ ਸੀ, ਜਿਹੜਾ ਪਾਕਿਸਤਾਨ ਦੇ ਇਸ ਖੇਤਰਾਂ ਨੂੰ ਜਿਹੜਾ ਆ ਪ੍ਰਭਾਵਿਤ ਕਰ ਰਿਹਾ ਸੀਗਾ ਤੇ ਉੱਤਰ ਪੱਛਮੀ ਭਾਗਾਂ ਦੇ ਵਿੱਚ ਇਹ ਮੀਂਹ ਦਰਜ ਕਰਾਏ ਨੇ ਸਿਸਟਮ ਨੇ ਤੇ ਹੁਣ ਅੱਗੇ ਸਿਸਟਮ ਲੰਘ ਚੁੱਕਿਆ ਜੀ ਤੇ ਇਸ ਵੇਲੇ ਪਹਾੜਾਂ ਦੇ ਵਿੱਚ ਸਰਗਰਮ ਹੈ। ਜੰਮੂ ਦੇ ਉੱਪਰਲੇ ਖੇਤਰ ਔਰ ਹਿਮਾਚਲ ਦੇ ਉੱਪਰਲੇ ਖੇਤਰਾਂ ਦੇ ਵਿੱਚ ਇਹ ਸਿਸਟਮ ਸਰਗਰਮ ਹੈ। ਸੋ ਜਿਵੇਂ ਕਿ ਤੁਹਾਨੂੰ ਦੱਸਿਆ ਸੀ, ਅਠਾਈ, ਉਨੱਤੀ, ਤੀਹ ਇਹ ਜਿਹੜੇ ਦਿਨ ਹੋਣਗੇ ਥੋੜ੍ਹੇ ਠੰਡੇ ਰਹਿ ਸਕਦੇ ਨੇ, ਕਿਉਂਕਿ ਉੱਤਰ ਪੱਛਮ ਦੀਆਂ ਜਿਹੜੀਆਂ ਠੰਡੀਆਂ ਸੀਤ ਹਵਾਵਾਂ ਪਹਾੜਾਂ ਤੋਂ ਹੇਠਾਂ ਉਤਰਦੀਆਂ ਹੋਈਆਂ ਮੈਦਾਨਾਂ ਵੱਲ ਪ੍ਰਵੇਸ਼ ਕਰਨਗੀਆਂ। ਸੋ ਉਸੇ ਤਰ੍ਹਾਂ ਅੱਜ ਸਵੇਰ ਜਿਹੜੀ ਆ ਕਾਫੀ ਠੰਡੀ ਹੈ ਤੇ ਅੱਜ ਜਿਹੜੀਆਂ ਨੇ ਉੱਤਰ ਪੱਛਮ ਦੀਆਂ ਹਵਾਵਾਂ ਰਫਤਾਰ ਦੇ ਨਾਲ ਚੱਲ ਰਹੀਆਂ ਨੇ, ਕਿਤੇ ਕਿਤੇ ਹਲਕੀ ਰਫਤਾਰ ਦੇ ਨਾਲ, ਕਿਤੇ ਕਿਤੇ ਦਰਮਿਆਨੀ ਰਫਤਾਰ ਦੇ ਨਾਲ ਜਿਹੜੀਆਂ ਹਵਾਵਾਂ ਜਿਹੜੀਆਂ ਨੇ ਚੱਲਦੀਆਂ ਹੋਈਆਂ ਨੇ, ਜਿਹਦੇ ਨਾਲ ਠੰਡਕ ਜਿਹੜੀ ਆ ਮਹਿਸੂਸ ਹੋ ਰਹੀ ਹੈ। ਜੇਕਰ ਆਪਾਂ ਬੀਤੇ ਚੌਵੀ ਘੰਟਿਆਂ ਦੇ ਪਾਰੇ ਦੀ ਗੱਲ ਕਰੀਏ ਟੈਂਪਰੇਚਰ ਦੀ, ਸੈਂਤੀ ਦਸ਼ਮਲਵ ਨੌ ਡਿਗਰੀ ਦੇ ਨਾਲ ਬਪਾਣੀ ਖੇਤਰ ਫਰੀਦਾਬਾਦ ਦੇ ਵਿੱਚ ਸਭ ਤੋਂ ਗਰਮ ਖੇਤਰ ਜਿਹੜਾ ਦਰਜ ਹੋਇਆ ਹਰਿਆਣੇ ਦੇ ਵਿੱਚ। ਪੰਜਾਬ ਦੀ ਜੇਕਰ ਦੇਖੀਏ ਤਾਂ ਪੈਂਤੀ ਡਿਗਰੀ ਸੈਲਸੀਅਸ ਦੇ ਨਾਲ ਲੁਧਿਆਣਾ ਸਭ ਤੋਂ ਗਰਮ ਖੇਤਰ ਰਿਹਾ। ਇਹ ਟੈਂਪਰੇਚਰ ਜਿਹੜੀ ਹੈ ਉਨਤਾਲੀ ਅਠੱਤੀ 'ਤੇ ਜਾ ਪਹੁੰਚੇ ਸੀ ਹਰਿਆਣੇ ਦੇ ਅਤੇ ਛੱਤੀ ਸੈਂਤੀ 'ਤੇ ਜਾ ਪਹੁੰਚੇ ਸੀ ਪੰਜਾਬ ਦੇ, ਅਤੇ ਇਹਦੇ ਵਿੱਚ ਇੱਕ ਇੱਕ ਦੋ ਡਿਗਰੀ ਜਿਹੜੀ ਗਿਰਾਵਟ ਹੈ ਉਹ ਦਰਜ ਹੋ ਚੁੱਕੀ ਹੈ। ਆਉਂਦੇ ਜਿਹੜੇ ਅਠਤਾਲੀ ਘੰਟੇ ਨੇ ਇਹ ਟੈਂਪਰੇਚਰ ਹੋਰ ਹੇਠਾਂ ਆਉਣਗੇ, ਕਿਉਂਕਿ ਉੱਤਰ ਪੱਛਮ ਦੀਆਂ ਹਵਾਵਾਂ ਇਸੇ ਤਰ੍ਹਾਂ ਚੱਲਦੀਆਂ ਰਹਿਣਗੀਆਂ ਅਤੇ ਜਿਹੜੇ ਟੈਂਪਰੇਚਰ ਹੁਣ ਪੈਂਤੀ 'ਤੇ ਚੱਲਦੇ ਹੋਏ ਨੇ ਉਹ ਹੇਠਾਂ ਉਤਰਦੇ ਹੋਏ ਇਕੱਤੀ ਬੱਤੀ 'ਤੇ ਆ ਸਕਦੇ ਨੇ। ਇਸ ਲਈ ਮੌਸਮ ਹੁਣ ਥੋੜ੍ਹਾ ਜਿਹਾ ਸੁਹਾਵਣਾ ਟਾਈਪ ਬਣਿਆ ਰਹੇਗਾ। ਹਾਲਾਂਕਿ ਦੁਪਹਿਰ ਵੇਲੇ ਗਰਮੀ ਜ਼ਰੂਰ ਸਤਾਏਗੀ, ਪਰ ਜਿਹੜੀਆਂ ਹਵਾਵਾਂ ਚੱਲਣਗੀਆਂ ਠੰਡੀਆਂ ਉਹਦੇ ਨਾਲ ਕੋਈ ਗਰਮੀ ਦਾ ਜਿਹੜਾ ਬਹੁਤਾ ਅਸਰ ਨਹੀਂ ਹੋਵੇਗਾ। ਇਸ ਲਈ ਆਉਂਦੇ ਦੋ ਤਿੰਨ ਦਿਨ ਜੀ ਗਰਮੀ ਤੋਂ ਵਧੀਆ ਰਾਹਤ ਹੈ ਜਿਹੜੀ ਪੰਜਾਬ, ਹਰਿਆਣਾ, ਰਾਜਸਥਾਨ ਨੂੰ ਵਾਸੀਆਂ ਨੂੰ ਮਿਲੇਗੀ। ਇਸ ਤੋਂ ਇਲਾਵਾ ਜੀ ਜੇਕਰ ਆਪਾਂ ਸਿਸਟਮ ਦੀ ਗੱਲ ਕਰੀਏ, ਸਿਸਟਮ ਕੋਈ ਹੁਣ ਨਵਾਂ ਆ ਨਹੀਂ ਰਿਹਾ ਫਿਲਹਾਲ ਅਗਲੇ ਪੰਜ ਸੱਤ ਦਿਨ, ਇਸ ਲਈ ਇਕੱਤੀ ਤਰੀਕ ਤੱਕ ਤਾਂ ਮੌਸਮ ਸਾਫ਼ ਹੀ ਰਹੇਗਾ। ਇਕੱਤੀ ਤੋਂ ਬਾਅਦ ਜਿਵੇਂ ਆਪਾਂ ਅਪ੍ਰੈਲ ਮਹੀਨੇ ਵੱਲ ਵਧਾਂਗੇ ਤਾਂ ਟੈਂਪਰੇਚਰ ਹੌਲੀ ਹੌਲੀ ਤਾਂਹ ਨੂੰ ਚੜ੍ਹਨਾ ਸ਼ੁਰੂ ਹੋ ਜਾਏਗਾ। ਇਸ ਲਈ ਦੋ ਤਿੰਨ ਦਿਨ ਰਾਹਤ ਭਰੇ ਹੋਣਗੇ, ਉਸ ਤੋਂ ਬਾਅਦ ਫਿਰ ਤੋਂ ਗਰਮੀ ਜਿਹੜੀ ਆਪਣੇ ਰੰਗ ਦਿਖਾ ਸਕਦੀ ਹੈ ਜੀ। ਫਿਲਹਾਲ ਮੌਸਮ ਵਿਭਾਗ ਵੱਲੋਂ ਕੋਈ ਅਲਰਟ, ਕੋਈ ਚੇਤਾਵਨੀ ਹਾਲੇ ਤੱਕ ਜਾਰੀ ਨਹੀਂ ਕੀਤੇ ਗਏ ਆਉਂਦੇ ਦਿਨਾਂ ਦੇ ਲਈ ਅਤੇ ਮੌਸਮ ਆਪਣਾ ਹੁਣ ਲਗਭਗ ਖੁਸ਼ਕ ਅਤੇ ਸਾਫ਼ ਰਹਿੰਦਾ ਜਾ ਰਿਹਾ ਅਤੇ ਬਾਕੀ ਆਉਂਦੀਆਂ ਜੋ ਅਪਡੇਟਸ ਹੋਣਗੀਆਂ ਉਹ ਤੁਹਾਡੇ ਨਾਲ ਅਸੀਂ ਲਾਈਵ ਜਿਹੜੀਆਂ ਸ਼ੇਅਰ ਕਰਦੇ ਰਹਾਂਗੇ। ਇਜਾਜ਼ਤ ਦਿਓ ਜੀ, ਧੰਨਵਾਦ, ਸ਼ੁਕਰੀਆ।